ਗੁਰਦਾਸਪੁਰ ਤੇ ਫਿਰ ਨਹੀਂ ਗੱਲ ਬਣਦੀ। ਗੁਰਦਾਸਪੁਰ ਪੁਲਿਸ ਬੜੀ ਲਾਤੀ ਇਹਨਾਂ ਨੇ।
ਨਹੀਂ, ਨਹੀਂ, ਚਲੋ ਸਾਡੀ
ਸ਼ੰਭੂ ਦੇ ਵਿੱਚ ਜਿਹੜਾ ਸਰਕਾਰ ਨੇ ਧੋਖਾ ਦੇ ਕੇ ਠਾਇਆ, ਉਹਦਾ ਮੁਆਵਜ਼ਾ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤਾ ਬੁੱਚੜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਿਜਲੀ ਨਿੱਜੀਕਰਨ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੈਂ ਜੀ ਸੁਖਜਿੰਦਰ ਸਿੰਘ ਗੋਤ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ। ਇਹ ਜੋ ਅੱਜ ਦਾ ਧਰਨਾ ਈ, ਇਹ ਜੋ 2025 ਸੋਧ ਬਿੱਲ ਸਰਕਾਰ ਲੈ ਕੇ ਆ ਰਹੀ ਆ, ਉਹਦੇ ਵਿਰੋਧ 'ਚ ਹੈ। ਜੋ ਕਾਰਪੋਰੇਟ ਘਰਾਣੇ ਦੇ ਹੱਥ 'ਚ ਬਿਜਲੀ ਨੂੰ ਇਹ ਵੇਚ ਰਹੇ ਆ, ਬਿਲਕੁਲ ਨਹੀਂ ਇਦਾਂ ਹੋਣ ਦਿਆਂਗੇ। ਅਸੀਂ ਸਖਤ ਵਿਰੋਧ ਕਰਦੇ ਆ ਸਰਕਾਰ ਨੂੰ ਕਿ ਜਿਹੜੇ ਪ੍ਰੀਪੇਡ ਮੀਟਰ ਹੈ, ਇਹ ਪਿੰਡਾਂ ਦੇ ਵਿੱਚ ਨਾ ਲੱਗੇ ਜਾਣ, ਇਹਨਾਂ ਨੂੰ ਵਾਪਸ ਲਏ ਜਾਣ, ਜਿਹੜੇ ਪਹਿਲੇ ਮੀਟਰ ਸੀ ਉਹ ਹੀ ਲਾਏ ਜਾਣ, ਕਿਉਂ ਇਹਦੀ ਭਰਪਾਈ ਮਜ਼ਦੂਰ ਕਿਸਾਨ ਨਹੀਂ ਕਰ ਸਕਦਾ। ਉਹਦੇ ਵਿਰੋਧ ਵਿੱਚ ਸੰਕੇਤ 2 ਘੰਟੇ ਦਾ ਧਰਨਾ ਸੀ, ਉਹ ਵੀ ਭਗਵੰਤ ਮਾਨ ਸਰਕਾਰ ਨੇ ਘਰਾਂ ਤੋਂ ਕਿਸਾਨਾਂ ਨੂੰ ਚੁੱਕਿਆ ਗਿਆ, ਕਿਸਾਨਾਂ ਦੇ ਘਰਾਂ ਦੇ ਛਾਪੇ ਮਾਰੇ ਗਏ। ਫਿਰ ਵੀ ਸਰਕਾਰ ਦੇ ਜ਼ੋਰ ਲਾਉਣ ਦੇ ਬਾਵਜੂਦ ਵੀ ਅੱਜ ਗੁਰਦਾਸਪੁਰ ਪਿੰਡ ਸੋਹਲ ਫਾਟਕ ਤੇ ਧਰਨਾ ਲੱਗ ਗਿਆ ਜੀ, ਐ ਮਜ਼ਬੂਤ ਧਰਨਾ ਲੱਗਾ। ਆਪਾਂ ਦੱਸਣਾ ਚਾਹੁੰਦੇ ਹਾਂ ਭਗਵੰਤ ਮਾਨ ਨੂੰ ਕਿ ਬਹੁਤ ਵਾਰ ਕਰਕੇ ਦੇਖਿਆ ਜੀ, ਲੇਕਿਨ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ। 8, 9, 10 ਤਰੀਕ ਨੂੰ ਲਾਹ ਕੇ ਪੂਰੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ। ਗਾਂਹ ਵਾਸਤੇ ਭਗਵੰਤ ਮਾਨ ਸਰਕਾਰ ਸਾਡੇ ਸ਼ੰਭੂ ਮੋਰਚੇ ਤੋਂ ਸਮਾਨ ਜਿਹੜਾ ਚੋਰੀ ਕੀਤਾ 3 ਕਰੋੜ 77 ਲੱਖ ਦਾ, ਉਹਦਾ ਵੀ ਹਿਸਾਬ ਲੈਣਾ ਈ। ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲੱਗ ਗਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਣਜੀਤ ਸਿੰਘ, ਜ਼ੋਨ ਸ਼੍ਰੀ ਸੁੰਦਰੀ ਦਾ ਮੈਂ ਜਨਰਲ ਸਕੱਤਰ।
ਜੋ ਅੱਜ ਸਾਡੇ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ 2 ਘੰਟੇ ਦੇ ਧਰਨੇ ਵਾਸਤੇ, ਇਹ ਧਰਨਾ ਸੀਗਾ ਉਹ 2025 ਸੋਧ ਬਿੱਲ, ਬਿਜਲੀ ਦਾ ਬਿੱਲ ਜੋ ਇਹਨਾਂ ਨੇ ਪਾਸ ਕੀਤਾ ਆ, ਉਹ 2020 'ਚ ਜੋ ਧਰਨਾ ਲੱਗਾ ਸੀਗਾ ਦਿੱਲੀ ਵਿੱਚ, ਉਹਦੇ ਵਿੱਚ ਉਲਟਾ ਸਰਕਾਰਾਂ ਮੰਨੀਆਂ ਸੀ ਵੀ ਆਈਏ ਵਾਪਸ ਕਰ ਦਿੰਦੇ ਆ, ਪਰ ਸਰਕਾਰਾਂ ਧੋਖਾ ਕੀਤਾ। ਧੋਖਾ ਕਰਨ ਤੋਂ ਬਾਅਦ ਇਹਨਾਂ 2025 ਵਿੱਚ ਫੇਰ ਉਹ ਬਿੱਲ ਲਿਆ ਕੇ ਸਾਡੀ ਹਿੱਕ ਤੇ ਰੱਖ ਦਿੱਤਾ ਵਾ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਇਹ ਬਿੱਲ ਪਾਸ ਨਹੀਂ ਹੋਣ ਦੇਵਾਂਗੇ ਔਰ ਨਾ ਹੀ ਅਸੀਂ ਇਹ ਪ੍ਰਾਈਵੇਟ ਘਰਾਂ ਦੇ ਹੱਥੀਂ ਬਿਜਲੀ ਜਾਣ ਦੇਵਾਂਗੇ ਤੇ ਨਾ ਹੀ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਚਿੱਪ ਵਾਲੇ ਮੀਟਰ ਲੱਗਣ ਦੇਵਾਂਗੇ, ਕਿਉਂਕਿ ਸਰਕਾਰ ਪੰਜਾਬ ਨਾਲ ਹਮੇਸ਼ਾ ਧੱਕਾ ਕਰਦੀ ਆਈ ਹੈ। ਅਸੀਂ ਧੱਕਾ ਸਹਿਣ ਨਹੀਂ ਕਰਾਂਗੇ। ਆਪਣੇ ਸੰਭੂ ਬਾਰਡਰ ਦਾ ਵੀ ਹਿਸਾਬ ਲਾਵਾਂਗੇ। ਬਾਕੀ ਆਉਣ ਅੰਦੋਲਨ ਵੱਡੇ ਵਿੱਢਾਂਗੇ। ਜੇ ਸਾਡਾ ਇਹ ਬਿੱਲ ਵਾਪਸ ਨਾ ਲਿਆ ਤੇ ਅਸੀਂ ਇਹ ਵੱਡੇ ਅੰਦੋਲਨ ਸਾਡੀ ਜਥੇਬੰਦੀਆਂ ਐਲਾਨ ਕਰਨਗੀਆਂ ਅੱਜ, ਤੇ ਉਹਦੇ ਹਿਸਾਬ ਨਾਲ ਵੀ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।